ਜੋ ਪੰਜਾਬ ਦੀ ਆਰਥਿਕ ਹਾਲਤ ਹੈਗੀ ਹੈ, ਉਹਨੂੰ ਵੇਖਦਿਆਂ ਹੋਇਆਂ ਬਹੁਤ ਸਾਰੇ ਚੈਲੰਜ ਅੱਗੇ ਖੜ੍ਹੇ ਨੇ। ਦੋ ਚੀਜ਼ਾਂ ਤੇ ਵੱਡੇ ਐਲਾਨ ਕਿ ਮੁਫਤ ਸਾਰਿਆਂ ਦੇ ਲਈ ਜਿਹੜਾ ਇਲਾਜ, ਭਾਵੇਂ ਸਰਕਾਰੀ ਹੋਵੇ ਪ੍ਰਾਈਵੇਟ ਹੋਵੇ, 10 ਲੱਖ ਤੱਕ ਦਾ, ਔਰ ਇਸ ਤੋਂ ਬਾਅਦ 1100 ਰੁਪਏ ਔਰਤਾਂ ਨੂੰ ਦਿੱਤੇ ਜਾਣਗੇ ਅਪ੍ਰੈਲ ਤੋਂ, ਮਾਰਚ ਅਪ੍ਰੈਲ ਤੋਂ। ਇਹ ਤੁਹਾਨੂੰ ਲੱਗਦਾ ਕਿ ਅਸੀਂ ਤਾਂ ਹੋਰ ਜ਼ਿਆਦਾ ਡਾਊਨ ਚਲੇ ਜਾਵਾਂਗੇ ਜੇ ਇਹ ਚੀਜ਼ਾਂ ਦਿੱਤੀਆਂ ਗਈਆਂ ਤਾਂ?
ਸਬਸਿਡੀ ਦੇ ਉੱਤੇ ਇਹ ਹੈ ਕਿ ਸਬਸਿਡੀ ਹਮੇਸ਼ਾ ਹੀ ਲੋੜ ਵਾਲੇ ਨੂੰ ਦੇਈਦੀ ਹੈ। ਜੇ ਤੁਸੀਂ ਦੂਜੇ ਨੂੰ ਦੇਈ ਜਾਓਗੇ ਤੇ ਫਿਰ ਤਾਂ ਤੁਸੀਂ ਗੜਬੜ ਕਰੋਗੇ, ਰੱਜੇ ਹੋਏ ਨੂੰ ਰੋਟੀ ਹੋਰ ਕਿਉਂ ਖਿਲਾਉਂਦੇ ਹੋ?
ਬਿਲਕੁਲ ਠੀਕ।
ਇਹ ਕੋਈ ਨਹੀਂ ਬੋਲਦਾ ਕਿ ਜਿਹੜੇ 3-3 ਲੱਖ ਰੁਪਇਆ ਤਨਖਾਹ ਦਾ ਲੈ ਰਹੇ ਨੇ, ਮੀਆਂ ਬੀਵੀ ਦੋਨੇ ਬਿਜਲੀ ਦੀ ਸਬਸਿਡੀ ਲੈ ਰਹੇ ਨੇ। ਕੱਲ੍ਹ ਮੈਂ ਕੈਲਕੂਲੇਟ ਕਰ ਰਿਹਾ ਸੀ ਕਿਸੇ ਹੋਰ ਉਦੇਸ਼ ਵਾਸਤੇ, 6000 ਕਰੋੜ ਰੁਪਇਆ ਇਕੱਲੇ ਮੁਲਾਜ਼ਮਾਂ ਨੂੰ ਬਿਜਲੀ ਦੀ ਸਬਸਿਡੀ ਜਾ ਰਹੀ ਹੈ।
ਓਹੋ।
ਇਹ ਬਿਜਲੀ ਸਬਸਿਡੀ ਉਹਨਾਂ ਨੂੰ ਕਿਉਂ ਬਈ? ਜੇ ਉਹ ਵੀ ਕਲਾਸ 3 ਨੂੰ ਮੈਂ ਗਿਣਿਆ, ਕਲਾਸ 4 ਕੰਟੀਨਜੈਂਸੀ ਵਾਲੇ ਸਾਰੇ ਛੱਡ ਤੇ, ਕੱਚੇ ਛੱਡ ਤੇ, ਜਿਹੜੇ ਪੱਕੇ ਮੁਲਾਜ਼ਮ ਕਲਾਸ 3 ਨੇ ਉਹ ਵੀ ਸਰਕਾਰ ਦੇ, ਸੈਮੀ ਗਵਰਨਮੈਂਟ ਅਦਾਰਿਆਂ ਦੇ ਨਹੀਂ ਗਿਣੇ। ਤੇ ਜੇ ਨਾ ਉੱਥੇ ਦੇ ਰਿਹਾ, ਉੱਥੇ ਅਸੀਂ ਚੁੱਪ ਰਹਿੰਦੇ ਹਾਂ। ਕਿਉਂ? ਕਿਉਂਕਿ ਸਾਨੂੰ ਵੀ ਫਾਇਦਾ ਸ਼ਾਇਦ ਹੋ ਰਿਹਾ ਹੋਵੇ। ਦੂਜਾ ਪੱਖ, ਸੋ ਉਹ ਵੱਡਾ ਖਰਚਾ ਸਾਡਾ, ਸਾਨੂੰ ਉਹਦੇ ਤੇ ਧਿਆਨ ਦੇਣਾ ਪਏਗਾ। ਇੱਕ ਪਾਸੇ ਅਸੀਂ ਨਵੇਂ ਬੱਚਿਆਂ ਨੂੰ 20,000 15,000 ਦੇ ਰਹੇ ਹਾਂ, ਸਾਡੇ ਅਰਥਚਾਰੇ ਦਾ ਪ੍ਰਬੰਧ ਗਲਤ ਹੈ। ਇਹ ਪ੍ਰਬੰਧ ਦੇ ਵਿੱਚ ਜਿਹੜੇ ਫੈਸਲੇ ਕਰਨ ਵਾਲੇ ਨੇ, ਕਿਉਂਕਿ ਉਹਨਾਂ ਦੇ ਹਿੱਤ ਜੁੜੇ ਹੋਏ ਨੇ, ਇਹ ਇਕੱਲੀ ਸਿਆਸਤ ਦਾ ਸਵਾਲ ਨਹੀਂ, ਇਹਦੇ 'ਚ ਨੌਕਰਸ਼ਾਹੀ, ਇਹਦੇ 'ਚ ਮਾਹਰ, ਇਹ ਸਾਰੇ ਜੁੜੇ ਹੋਏ ਆ।